jalandhar ਦੇ ਵਿੱਚ ਉਸ ਵੇਲੇ SSP ਦਫ਼ਤਰ ਦੇ ਬਾਹਰ ਮਾਹੌਲ ਗਰਮਾ ਗਿਆ ਜਦੋਂ ਘੋੜੇ ਲੈ ਕੇ ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਪਹੁੰਚ ਗਏ ਤੇ ਦਫ਼ਤਰ ਦਾ ਘਿਰਾਓ ਕਰਕੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਅਤੇ ਧਰਨੇ ਤੇ ਬੈਠ ਗਏ ਨੇ। ਦੱਸ ਦਈਏ ਕਿ SSP ਦਫ਼ਤਰ ਦੇ ਬਾਹਰ ਨਿਹੰਗ ਸਿੰਘਾਂ ਦਾ ਜਿਹੜਾ ਪ੍ਰਦਰਸ਼ਨ ਸੀ, ਉਹਨਾਂ ਨੇ ਪੁਲਿਸ ਨੂੰ ਅੱਧੇ ਘੰਟੇ ਦੀ ਚੇਤਾਵਨੀ ਵੀ ਦਿੱਤੀ ਗਈ ਕਿ ਜੇਕਰ ਉਹਨਾਂ ਦੇ ਜਿਹੜੇ ਪਰਚੇ ਕੀਤੇ ਗਏ ਨੇ ਉਹਨਾਂ ਨੂੰ ਰੱਦ ਨਾ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਹੋਰ ਵੀ ਸੰਘਰਸ਼ ਆਪਣਾ ਤੇਜ਼ ਕਰ ਦਿੱਤਾ ਜਾਵੇਗਾ, ਜਿਹਦੇ ਚੱਲਦੇ ਨਿਹੰਗ ਸਿੰਘਾਂ ਨੇ ਦਫ਼ਤਰ ਦੇ ਬਾਹਰ ਖੂਬ ਪ੍ਰਦਰਸ਼ਨ ਕੀਤਾ ਹੈ ਅਤੇ ਇਸ ਦੇ ਚੱਲਦੇ ਨਿਹੰਗ ਸਿੰਘਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੂਰੇ ਮਾਮਲੇ ਤੇ ਜਾਣਕਾਰੀ ਸਾਂਝੀ ਕੀਤੀ।
ਉਹਦੇ ਵਾਹਿਗੁਰੂ ਜੀ ਬੇਨਤੀ ਏਦਾਂ ਵਾ ਵੀ ਅਸੀਂ ਸਾਰੇ ਆਪਣੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ SSP ਸਾਹਿਬ ਨਾਲ ਗੱਲ ਹੀ ਕਰਨ ਆਏ ਸੀਗੇ, ਪਰ ਇਹਨਾਂ ਨੇ ਆਉਣ ਤੋਂ ਪਹਿਲਾਂ ਹੀ ਦਰਵਾਜ਼ੇ ਲਾ ਲਏ। ਹੁਣ ਅਸੀਂ ਨਾ ਤਾਂ ਕੋਈ ਕ੍ਰਿਮੀਨਲ ਬੰਦੇ ਆ ਤੇ ਨਾ ਤਾਂ ਅਸੀਂ ਕੋਈ ਅੱਤਵਾਦੀ ਆ ਜਾਂ ਸਾਡੇ ਕੋਲ ਵੈਪਨ ਆ ਵੀ ਜਿਹੜੇ ਆਪਾਂ ਇੱਦਾਂ ਸਿਕਿਉਰਿਟੀ। ਪਰ ਦੇਖੋ, ਇਹ ਖਾਲਸਾ ਪੰਥ ਵਾ, ਇਹ ਕੋਈ ਮਤਲਬ ਇਹ ਤਾਂ ਹੈ ਨਹੀਂਗਾ ਵੀ ਕੋਈ ਆਪਾਂ ਕੋਈ ਐਵੇਂ ਤੁਰੇ ਫਿਰਦੇ ਨਾ। ਤੇ ਜੇ ਸਾਡੇ ਦੇ ਲਈ ਅੱਜ ਇਹ ਮਤਲਬ ਇੱਦਾਂ ਆਪਣੇ ਦਰਵਾਜ਼ੇ ਬੰਦ ਕਰਿਆ ਤਾਂ ਗਾਂਹ ਨੇ ਕੀ ਕਰਨਾ?
ਜਿਹੜੇ ਬਾਕੀ ਉਹਨਾਂ ਨੂੰ ਸੱਦ ਲਓ ਬੰਦੇ ਨੂੰ, ਕਹਿੰਦੇ ਉਰੇ ਆਓ ਸਾਰੇ, ਉਰੇ ਆਓ ਕੇ ਸਾਰੇ ਪਿੱਛੇ ਨਾ ਖੜੇ ਹੋ, ਅੱਗੇ ਅੱਗੇ ਆਓ।
ਜੀ ਜੀ ਬਾਬਾ ਜੀ, ਬਾਬਾ ਜੀ, ਕੰਟੀਨਿਊ ਰੱਖੋ ਤੁਸੀਂ।
ਬੱਲੇ ਭਾਜੀ ਰਸਤਾ ਰੋਕੋ,
ਉਹਦਾ ਕਰਕੇ ਹੁਣ ਵਾਹਿਗੁਰੂ ਜੀ ਹੁਣ ਇਹ ਮੋਰਚਾ ਅਣਮਿੱਥੇ ਸਮੇਂ ਲਈ ਹੁਣ ਲਾਇਆ ਵਾ।
ਅੰਦਰ ਆਓ।
ਹੂੰ
ਜੇ ਸਾਡਾ ਕੋਈ ਹੱਲ ਕਰਨਗੇ ਠੀਕ ਆ, ਨਹੀਂ ਤੇ ਪੀਏਪੀਐਲ ਨੂੰ ਚਾਲਾਂ ਮਾਰ ਜਾਣਾ।
ਹੂੰ ਅੱਛਾ, ਤੁਹਾਡੇ ਉੱਪਰ ਪਰਚਾ ਕਿਉਂ ਜਿਹੜਾ ਹੈ ਉਹ ਦਰਜ ਕਰ ਦਿੱਤਾ ਗਿਆ ਇਹ?
ਇਹ ਵਾਹਿਗੁਰੂ ਜੀ ਦਾ ਜਿਹੜਾ ਇਹ ਇਕਬਾਲ ਨਾਂ ਦਾ ਬੰਦਾ ਕ੍ਰਿਮੀਨਲ ਬੰਦਾ ਵਾ, ਇਹਨੇ ਇੱਕ ਨਾ ਰੰਜਿਸ਼ ਦਾ ਕਰਕੇ ਸਾਡਾ ਨਾਂ ਲਿਖਾਇਆ ਵਾ, ਕਿਉਂਕਿ ਇਹਨੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ, ਇਹਨੇ ਇੱਕ ਪਰਿਵਾਰ ਦਾ ਜੀ ਮਾਰਿਆ, 3 ਮਹੀਨੇ ਪਹਿਲਾਂ ਕਤਲ ਕੀਤਾ, 302 ਦਾ ਪਰਚਾ ਇਹਦੇ ਤੇ ਆ।
ਹੂੰ ਹੂੰ ਹੂੰ
ਤੇ ਪੂਰਾ ਕ੍ਰਿਮੀਨਲ ਬੰਦਾ, ਪੂਰਾ ਪ੍ਰਸ਼ਾਸਨ ਨੂੰ ਪਤਾ ਵਾ, ਸ਼ਰਾਬ ਵੇਚਣ ਤੋਂ ਲੈ ਕੇ ਕੋਈ ਇਦਾਂ ਦਾ ਮਾੜਾ ਕੰਮ ਨਹੀਂ ਜਿਹੜਾ ਇਹਨੇ ਨਹੀਂ ਕੀਤਾ ਹੋਊਗਾ, ਹਨਾ।
ਹੂੰ
ਨਿਆਣਿਆਂ ਦੀ ਜ਼ਿੰਦਗੀ ਇਹਨੇ ਖਰਾਬ ਕੀਤੀ, ਪਿੰਡ ਦੇ ਵਿੱਚ ਕਈ ਪਰਚੇ ਕਈ ਪਰਿਵਾਰਾਂ ਦੇ ਇਹਨਾਂ ਨੇ ਘਰ ਬਰਬਾਦ ਕਰ ਦਿੱਤੇ।
ਹੂੰ
ਇਹਦੀ ਆਦਤ ਵਾ ਵੀ ਭੋਲੇ ਭਾਲੇ ਲੋਕਾਂ ਨੂੰ ਮਗਰ ਲਾ ਕੇ ਨਾ ਇਹ ਸਾਰਾ ਕੰਮ ਕਰਾਉਂਦਾ ਵਾ। ਹੁਣ ਵੀ 5-7 ਬੰਦੇ ਪਿੰਡ ਦੇ ਮੋਹਤਬਾਰ ਨੇ ਆਪਣੇ ਮਗਰ ਲਾਏ ਹੋਏ ਆ, ਉਹਨਾਂ ਨੂੰ ਨਾਲ ਲੈ ਕੇ ਇਹਨਾਂ ਨੇ ਸਾਡਾ ਰੰਜਿਸ਼ ਦੇ ਵਿੱਚ ਨਾਂ ਪਵਾਇਆ, ਕਿਉਂਕਿ 302 ਦਾ ਜਿਹੜਾ ਪਰਚਾ ਨਾ ਉਹਦੇ
ਮੈਂ ਕਿਹਾ ਗੱਲਬਾਤ ਕਰੀਏ ਆਪਾਂ।
ਹੂੰ
ਵਿੱਚ ਆਪਾਂ ਇਹਦਾ ਨਾਂ ਪਾਇਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਹੂੰ ਅੱਛਾ, ਹੁਣ ਤੁਹਾਡੀ ਮੰਗ ਕੀ ਹੈਗੀ ਹੈ ਤੇ ਤੁਸੀਂ ਕੀ?
ਦੇਖੋ, ਮੰਗ ਵਾਹਿਗੁਰੂ ਜੀ ਇਹ ਆ ਵੀ ਇਕਬਾਲ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਪਰਚਾ ਕੈਂਸਲ ਕੀਤਾ ਜਾਵੇ, ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਹੂੰ ਹੂੰ ਅੱਛਾ, ਪੁਲਿਸ ਮੁਲਾਜ਼ਮ ਦੇ ਨਾਲ ਗੱਲਬਾਤ ਹੋਈ, ਉਹ ਕੀ ਕਹਿੰਦੇ ਪਏ ਨੇ?
ਹਜੇ ਗੱਲਬਾਤ ਕੋਈ ਨਹੀਂ ਹੋਈ ਵਾਹਿਗੁਰੂ ਜੀ, ਉਹ ਕਹਿੰਦੇ ਅੰਦਰ ਆ ਕੇ ਗੱਲ ਕਰ ਲਓ, ਤਾਂ ਅੰਦਰ ਫੌਜਾਂ ਨੇ ਜਾਣਾ ਨਹੀਂ, ਜਿਹਨੇ ਆਣਾ ਬਾਹਰ।
ਹੂੰ।
ਉੱਥੇ ਇਸ ਪੂਰੇ ਮਾਮਲੇ ਤੇ ਪੁਲਿਸ SPD Sarabjit ਰਾਏ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਥਾਣਾ ਲਾਂਬੜਾ ਦੇ ਅਧੀਨ ਆਉਂਦੇ ਕਲਿਆਣਪੁਰ ਦੇ ਵਿੱਚ ਝਗੜੇ ਦਾ ਮਾਮਲਾ ਦਰਜ ਹੋਇਆ ਸੀ।
ਠੀਕ ਹੈ, ਕਲਿਆਣਪੁਰ ਨਾਲ ਲੜਾਈ ਹੋਈ ਹੈ ਉੱਥੇ।
ਹਾਂਜੀ ਹਾਂਜੀ।
ਉਹ ਕੋਈ ਕੇਸ ਰਜਿਸਟਰ ਹੋਇਆ ਲਾਂਬੜੇ ਪੁਲਿਸ ਸਟੇਸ਼ਨ ਦੇ ਵਿੱਚ।
ਹਾਂਜੀ।
ਉਹਦੇ ਵਿੱਚ ਇਹ ਕਹਿ ਰਹੇ ਹੈਗੇ ਆ ਵੀ ਕੁਝ ਜ਼ਿਆਦਾ ਬੰਦਿਆਂ ਦੇ ਨਾਮ ਲਿਖਾਤੇ ਹੈਗੇ ਆ, ਜਿਹੜੇ ਬੰਦੇ ਲੜਾਈ ਦੇ ਵਿੱਚ ਨਹੀਂ ਸੀਗੇ। ਉਹਦੇ ਪ੍ਰੋਟੈਸਟ ਦੇ ਵਿੱਚ ਆਇਆ ਵੀ ਇਹ ਬੰਦੇ ਨਹੀਂ ਸੀਗੇ ਇੰਨੇ ਜਿੰਨੇ ਲਿਖੇ ਗਏ ਆ, ਤੇ ਉਹ ਉਹਨਾਂ ਨਾਲ ਗੱਲ ਕਰ ਰਹੇ ਹਾਂ ਅਸੀਂ। ਆਹੀ ਮਸਲਾ ਹੋਰ।
ਹੁਣ ਕੀ ਗੱਲਬਾਤ ਹੋਈ ਹੈ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਡੇ ਵੱਲੋਂ?
ਆਸ਼ਵਾਸਨ ਇਹੀ ਦਿੱਤਾ ਵੀ ਜੋ ਔਨ ਮੈਰਿਟਸ ਹੈਗੇ ਉਹਦੇ ਮੁਤਾਬਕ ਹੀ ਕਾਰਵਾਈ ਕਰਾਂਗੇ, ਗਲਤ ਨਹੀਂ ਕਰਾਂਗੇ ਕਿਸੇ ਨੂੰ।
ਮਗਰ ਜੋ ਸੀਸੀਟੀਵੀ ਆਧਾਰ ਦੇਖਿਆ ਜਾਵੇ,
ਆਓ, ਸੀਸੀਟੀਵੀ ਦਾ ਆਧਾਰ ਜੋ ਹੈਗਾ ਉਹੀ ਦੱਸਿਆ ਇਹਨਾਂ ਨੂੰ ਵੀ ਜੋ ਸੀਸੀਟੀਵੀ ਦੇ ਵਿੱਚ ਬੰਦੇ ਆਏ ਆ ਉਹੀ ਅਸੀਂ ਬੁੱਕ ਕਰਾਂਗੇ, ਜਿਹੜਾ ਸੀਸੀਟੀਵੀ ਤੋਂ ਇਲਾਵਾ ਹੈਗਾ ਨਹੀਂ ਕਰਾਂਗੇ।
ਬਾਕੀ ਧੱਕਾ ਨਹੀਂ ਹੋਏਗਾ।
ਹਾਂ ਹਾਂ, ਬਿਲਕੁਲ।
ਅੱਛਾ, ਉਹ ਕਹਿ ਰਹੇ ਸੀਗੇ ਜਦੋਂ ਮੇਰੇ ਉੱਪਰ ਪਰਚਾ ਹੋਇਆ ਮੈਂ ਉਸ ਵੇਲੇ ਸੀਗਾ ਹੀ ਨਹੀਂ, ਮੈਂ ਤਾਂ ਸ਼ਹਿਰ ਦੇ ਵਿੱਚ ਸੀਗਾ।
ਮੈਂ ਉਹੀ ਤੁਹਾਨੂੰ ਦੱਸ ਰਿਹਾ, ਉਹੀ ਦੱਸ ਰਿਹਾ ਤੁਹਾਨੂੰ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਰ ਇਹ ਮਸਲਾ ਹੁਣ ਕਿਵੇਂ ਹੱਲ ਹੋਵੇਗਾ, ਕਿਉਂਕਿ ਨਿਹੰਗ ਸਿੰਘ ਆਪਣੀ ਮੰਗ ਤੇ ਡਟੇ ਹੋਏ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।